ਮੈਂ ਤੁਹਾਡਾ ਆਪਣਾ Raajesh Aggarwal। ਤੁਸੀਂ ਦੇਖ ਸਕਦੇ ਹੋ ਕਿ ਪਟਿਆਲਾ ਤੋਂ ਬਡੂੰਗਰ ਰੋਡ ਤੇ ਕਿਸ ਤਰ੍ਹਾਂ ਜਿਹੜੇ ਹੈ ਉਹ ਨਗਰ ਨਿਗਮ ਵੱਲੋਂ ਜਿਹੜੇ ਹੈ ਕੂੜੇ ਦੇ ਜਿਹੜੇ ਹੈ ਦਾਨ ਲਗਾਏ ਗਏ ਨੇ। ਤਾਂ ਤੁਸੀਂ ਇਹਨਾਂ ਦੇਖ ਸਕਦੇ ਹੋ ਕਿ ਕੂੜੇਦਾਨਾਂ ਦੇ ਵਿੱਚ ਜਿਹੜਾ ਕੂੜਾ ਪਿਆ ਹੈ, ਉਸ ਤੋਂ ਇਲਾਵਾ ਸੜਕਾਂ ਤੇ ਕਿਸ ਤਰ੍ਹਾਂ ਗੰਦਗੀ ਦੇ ਢੇਰ ਜਿਹੜੇ ਹੈ ਉਹ ਫੈਲੇ ਹੋਏ ਹੈ। ਆਲੇ ਦੁਆਲੇ ਸਾਰੇ ਪਾਸੇ ਗਏ ਬਡੂੰਗਰ ਦੇ ਖੇਤਰ ਵਿੱਚ ਗੰਦਗੀ ਹੀ ਗੰਦਗੀ ਜਿਹੜੀ ਹੈ ਉਹ ਫੈਲੀ ਹੋਈ ਹੈ, ਜਿਸ ਕਾਰਨ ਬਦਬੂਦਾਰ ਪਾਣੀ ਵੀ ਜਿਹੜਾ ਹੈ ਉਹ ਸੜਕਾਂ ਤੇ ਖਿਲਰਿਆ ਪਿਆ ਹੈ। ਇਸ ਨਾਲ ਬਿਮਾਰੀਆਂ, ਪ੍ਰਦੂਸ਼ਣ ਆਦਿ ਜਿਹੜਾ ਹੈ ਉਹ ਵੱਡੇ ਪੱਧਰ ਤੇ ਫੈਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕੂੜਾ ਸੜਕਾਂ ਤੇ ਅਗਰ ਇਸ ਤਰ੍ਹਾਂ ਹੀ ਪਿਆ ਰਹੇਗਾ ਤਾਂ ਨਗਰ ਨਿਗਮ ਦੇ ਮਿਊਨਿਸਪਲ ਐਕਟ ਦੀਆਂ ਧੱਜੀਆਂ ਅਤੇ ਮੇਰਾ ਪਟਿਆਲਾ ਮੈਂ ਹੀ ਸਵਾਰਾ ਦੀਆਂ ਧੱਜੀਆਂ ਜਿਹੜੀਆਂ ਹੈ ਉਹ ਸਰੇਆਮ ਉੜਦੀਆਂ ਦਿਖਾਈ ਦੇਣਗੀਆਂ। ਤੁਸੀਂ ਇਹ ਦੇਖ ਸਕਦੇ ਹੋ ਵੀ ਸੜਕਾਂ ਤੇ ਕੂੜੇ ਦੇ ਢੇਰ ਚੋਂ ਨਿਕਲ ਕੇ ਪਾਣੀ ਗੰਦਾ ਜਿਹੜਾ ਹੈ ਉਹ ਕਿਵੇਂ ਆਲੇ ਦੁਆਲੇ ਖੜਾ ਹੈ ਅਤੇ ਬਦਬੂ ਫੈਲਾ ਰਿਹਾ ਹੈ, ਬਿਮਾਰੀਆਂ ਫੈਲਾ ਰਿਹਾ ਹੈ, ਪ੍ਰਦੂਸ਼ਣ ਫੈਲਾ ਰਿਹਾ, ਪਰ ਨਗਰ ਨਿਗਮ ਜਿਹੜਾ ਹੈ ਉਹ ਇਸ ਸੰਬੰਧੀ ਜਿਹੜਾ ਹੈ ਪੂਰੀ ਤਰ੍ਹਾਂ ਚੁੱਪ ਹੈ। ਤੁਸੀਂ ਕੂੜੇਦਾਨਾਂ ਦੀ ਹਾਲਤ ਜਿਹੜੀ ਹੈ ਉਹ ਖੁਦ ਹੀ ਦੇਖ ਸਕਦੇ ਹੋ ਵੀ ਆਪਣੀ ਹੀ ਇੰਨੀ ਜ਼ਿਆਦਾ ਤਰਸਯੋਗ ਹੋਈ ਪਈ ਹੈ ਕਿ ਉਹ ਕੂੜਾਦਾਨ ਵਿੱਚ ਕੂੜਾ ਸਮਾ ਹੀ ਨਹੀਂ ਰਿਹਾ ਤੇ ਕੂੜਾ ਸੜਕਾਂ ਤੇ ਖਿੱਲਰ ਰਿਹਾ ਹੈ, ਜਿਸ ਦਾ ਨਤੀਜੇ ਵਜੋਂ ਜਿਹੜੀ ਗੰਦਗੀ ਚਾਰੋਂ ਤਰਫ ਫੈਲ ਰਹੀ ਹੈ। ਧੰਨਵਾਦ।